ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਲੈ ਕੇ ਆਏ ਆਂਗੇ। ਜਿਹੜੇ ਪ੍ਰਿੰਟ ਸੂਟ ਰਹਿਣਗੇ ਜੀ ਸਾਰੇ ਪਿਓਰ ਦੇ ਵਿੱਚ ਰਹਿਣਗੇ, ਪਿਓਰ ਫੁਲ ਪਿਉਰ ਪਸ਼ਮੀਨਾ। ਜਿਹੜੀਆਂ ਭੈਣਾਂ ਨੇ ਵੀਅਰ ਕੀਤਾ ਉਹਨਾਂ ਨੂੰ ਤਾਂ ਪਤਾ ਹੈ ਨਾ ਵੀ ਬਹੁਤ ਵਧੀਆ ਨਿੱਘੇ ਸੂਟ ਹੁੰਦੇ ਨੇ ਜੀ ਇਹ, ਬਹੁਤ ਜ਼ਿਆਦਾ ਗਰਮ ਰਹਿੰਦੇ ਨੇਗੇ, ਵਧੀਆ ਫੈਬਰਿਕ ਟੀਸਟਾ ਬ੍ਰਾਂਡ ਦੇ ਨੇਗੇ। ਲਓ ਜੀ, ਲਾਈਨਿੰਗ ਜੇ ਤੁਸੀਂ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋ, ਨਹੀਂ ਤੁਸੀਂ ਵਿਦਆਊਟ ਲਾਈਨਿੰਗ ਇਹਨਾਂ ਨੂੰ ਸਟਿਚ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਲਓ ਜੀ, ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਰੈਸਟ, ਹਨਾ, ਤੇ ਟੀਸਟਾ ਬ੍ਰਾਂਡ ਰਹੂਗਾ ਜੀ। ਪਹਿਲਾਂ ਤੁਸੀਂ ਸਟੈਂਪ ਚੈੱਕ ਕਰ ਲਓ ਹਨਾ, ਜੋ ਅਸੀਂ ਵੀਡੀਓ ਦੇ ਵਿੱਚ ਕਹਿੰਦੇ ਆਂਗੇ ਸਟੈਂਪ ਜਿੱਦਾਂ ਦਾ ਫੈਬਰਿਕ ਹੁੰਦਾ ਉਹ ਤੁਹਾਡੇ ਤੱਕ ਪਹੁੰਚਾਇਆ ਜਾਂਦਾ ਹੈਗਾ। ਜਿਹੜਾ ਇਹ ਵਾਲਾ ਟੀਸਟਾ ਬ੍ਰਾਂਡ ਦਾ ਹਨਾ ਪਿਓਰ ਫੁੱਲ ਪਿਓਰ ਪਸ਼ਮੀਨੇ ਦਾ ਫੈਬਰਿਕ ਹੈ। ਪ੍ਰਾਈਸ ਇਹਦਾ ਹੈਗਾ ਜੀ ਸਾਢੇ ਬੱਤੀ ਸੌ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਦੁਪੱਟਾ ਵਗੈਰਾ ਤੁਸੀਂ ਅਲੱਗ ਤੋਂ ਤੁਹਾਡੇ ਘਰ ਵੀ ਪਏ ਹੁੰਦੇ ਨੇ ਤਾਂ ਤੁਸੀਂ ਘਰੋਂ ਵੀ ਲੈ ਸਕਦੇ ਹੋਗੇ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਕਲਰ ਹੈਗਾ ਹਨਾ। ਤੇ ਇੱਕ ਸਿਲੈਕਟ ਕਰੋ, ਦੋ ਕਰੋ, ਤਿੰਨ ਕਰੋ, ਜਿੰਨੇ ਮਰਜ਼ੀ ਕਰੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਇਹ ਵਾਲਾ ਕਲਰ ਵੀ ਤੁਸੀਂ ਚੈੱਕ ਕਰੋ। ਸਾਰੇ ਤੁਹਾਨੂੰ ਪ੍ਰੋਪਰ ਹੈ ਨਾ ਖੋਲ ਕੇ। ਕੱਲ ਨਾ ਮੈਂ ਇੱਕ ਦੁਪੱਟਿਆਂ ਦੀ ਵੀਡੀਓ ਬਣਾ ਰਹੀ ਸੀ, ਉਹ ਮਤਲਬ ਬਣੀ ਨਹੀਂ ਹੈਗੀ ਹਨਾ, ਕੋਈ ਪ੍ਰੋਬਲਮ ਹੋ ਗਈ ਸੀ ਫੋਨ ਦੇ ਵਿੱਚ ਤਾਂ ਕਰਕੇ। ਤੇ ਹੁਣ ਮੈਂ ਤੁਹਾਨੂੰ ਜ਼ਰੂਰ ਸ਼ੋਅ ਕਰੂੰਗੀ ਲਾਸਟ ਤੇ ਵੀ ਤੁਸੀਂ ਇਹਦੇ ਨਾਲ ਕਿਹੜਾ ਦੁਪੱਟਾ ਰੱਖ ਸਕਦੇ ਹੋਗੇ। ਸੇਮ ਜਿੱਦਾਂ ਦਾ ਫੈਬਰਿਕ ਹੈ ਹਨਾ ਪਿਓਰ ਦੇ ਵਿੱਚ, ਸੇਮ ਆਪਾਂ ਦੁਪੱਟਾ ਲੈ ਕੇ ਆਏ ਆਂਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ ਜੀ, ਕਲਰ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਸਿਲਾਈ ਕਰਾਓ, ਵਰਕ ਕਰਾਓ, ਜੋ ਮਰਜ਼ੀ ਕਰਾਓ ਹਨਾ, ਤੇ ਤੁਸੀਂ ਆਪਣੀ ਮਰਜ਼ੀ ਅਨੁਸਾਰ ਆਰਡਰ ਦੇ ਸਕਦੇ ਹੋ, ਮਰਜ਼ੀ ਅਨੁਸਾਰ ਸੂਟ ਨੇਗੇ ਜਿਹੜੇ ਰੈਡੀ ਕਰਾ ਸਕਦੇ ਹੋਗੇ। ਕਿਸੇ ਨੂੰ ਗਿਫਟ ਵਗੈਰਾ ਕਰਨੇ ਨੇ ਹਨਾ, ਇੰਡੀਆ ਦੇ ਵਿੱਚ ਸੂਟ ਕਾਫੀ ਭੈਣਾਂ ਕਰਦੀਆਂ ਨੇਗੀਆਂ ਤੇ ਕਾਫੀ ਕਾਫੀ ਪਾਰਸਲ ਜਾਂਦੇ ਨੇ ਬਾਹਰ ਤੋਂ ਭੈਣ ਹੋਣਾਂ ਦੇ, ਤੇ ਤੁਸੀਂ ਇਦਾਂ ਵੀ ਕਰ ਸਕਦੇ ਹੋਗੇ। ਲੋ ਜੀ, ਤੇ ਇਸ ਤੋਂ ਬਾਅਦ ਹੈਗਾ ਜੀ ਕਰੀਮ ਦੇ ਵਿੱਚ ਇਹ ਵਾਲਾ ਜਿਹੜਾ ਪ੍ਰਿੰਟ ਹੈਗਾ ਹਨਾ, ਬਹੁਤ ਜ਼ਿਆਦਾ ਸੋਹਣਾ ਹੈਗਾ, ਕਰੀਮ ਦੇ ਵਿੱਚ ਹੈਗਾ। ਲਓ ਜੀ, ਕੋਈ ਜਿਹੜਾ ਆਪਣਾ ਸਟੱਫ ਹੈ ਜੀ ਕੋਈ ਕਾਪੀ ਨਹੀਂ ਹੁੰਦਾ, ਇੱਕ ਨੰਬਰ ਕੁਆਲਿਟੀ ਦਾ ਸਟੱਫ ਹੁੰਦਾ ਹੈਗਾ। ਕੋਈ ਇਸ ਤੋਂ ਬਾਅਦ ਹਨਾ ਇਹ ਪ੍ਰਿੰਟ ਦੇ ਵਿੱਚ ਕੋਈ ਕਾਪੀ ਬਣਾ ਰਿਹਾ ਹੋਰ ਹਨਾ, ਏ ਕੇ ਰੀਵਾ ਜੋ ਵੀ ਹਨਾ, ਤਾਂ ਉਹ ਤੁਸੀਂ ਉਹਦੇ ਮਤਲਬ ਪ੍ਰਾਈਸ ਜਿਹੜੇ ਹੁੰਦੇ ਨੇ ਘੱਟ ਹੁੰਦੇ ਨੇ। ਜਿਹੜਾ ਟੀਸਟਾ ਬ੍ਰਾਂਡ ਦਾ ਹੈਗਾ, ਜਿਹੜਾ ਟੀਸਟਾ ਬ੍ਰਾਂਡ ਹੈ ਜੀ ਉਹ ਥੋੜ੍ਹਾ ਜਿਹਾ ਮਤਲਬ ਹਾਈ ਲੈਵਲ ਤੇ ਹੁੰਦੀ ਹੈ ਇਹਦੀ ਗੱਲਬਾਤ, ਮਤਲਬ ਸਾਰਿਆਂ ਨਾਲੋਂ ਉੱਚਾ ਬ੍ਰਾਂਡ ਹੈ ਜੀ। ਇਹ ਜਿਹੜੇ ਘਰ ਦੇ ਫੈਬਰਿਕ ਹੁੰਦੇ ਨੇਗੇ ਬਹੁਤ ਵਧੀਆ ਫੈਬਰਿਕ ਹੁੰਦੇ ਨੇਗੇ। ਲਓ ਜੀ, ਤੁਸੀਂ ਇਹ ਵਾਲਾ ਪ੍ਰਿੰਟ ਵੀ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਹੈਗਾ।
ਸਾਰੇ ਸੂਟਾਂ ਤੇ ਸਟੈਂਪ ਹੈ। ਕਈ ਵਾਰ ਹੈ ਨਾ ਸਟੈਂਪ ਨਹੀਂ ਹੁੰਦੀ ਹੈਗੀ ਕੰਨੀ ਤੇ ਹੈ ਨਾ, ਕਈ ਵਾਰ ਕਟਿੰਗ ਹੁੰਦੀ ਹੈਗੀ, ਜਦੋਂ ਕੱਪੜਿਆਂ ਦੀ ਕਟਿੰਗ ਵਗੈਰਾ ਹੁੰਦੀ ਹੈ ਕੱਟ ਜਾਂਦੀ ਹੈ ਜਦੋਂ ਪ੍ਰਿੰਟ ਛਪਦਾ ਹੈਗਾ। ਤਾਂ ਤੁਸੀਂ ਇੱਦਾਂ ਨਹੀਂ ਕਹਿ ਸਕਦੇ ਹੈ ਨਾ ਵੀ ਇਹ ਟੀਸਟਾ ਦਾ ਨਹੀਂ ਹੈਗਾ, ਕਿਉਂਕਿ ਸਾਡੇ ਲਈ ਜਿਹੜਾ ਮਾਲ ਆਉਂਦਾ ਜੀ, ਬਿੱਲ ਬਣ ਕੇ ਆਉਂਦਾ ਹੈਗਾ, ਉਹ 'ਤੇ ਸਾਰਾ ਮਤਲਬ ਲਿਖਿਆ ਹੁੰਦਾ ਇਹਨਾਂ ਦੇ ਨੰਬਰ ਵਗੈਰਾ। ਲਓ ਜੀ, ਇਹ ਵਾਲਾ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਲਓ ਜੀ, ਜਲਦੀ ਜਲਦੀ ਆਰਡਰ ਕਰਿਓ ਹੈ ਨਾ, ਕੋਈ ਵੀ ਭੈਣ ਰਹਿ ਨਾ ਜਾਵੇ। ਕਲਰ ਬਿਲਕੁਲ ਪਰਫੈਕਟ ਆ ਰਹੇ ਨੇਗੇ ਫੋਨ ਦੇ ਵਿੱਚ ਤੇ ਸੋਹਣੇ ਕਲਰ ਨੇ ਜੀ, ਸੋਬਰ ਜੀ, ਸਰਦਾਰੀ ਜੀ। ਲਓ ਜੀ, ਇਹ ਵਾਲਾ ਫੈਬਰਿਕ ਫੈਬਰਿਕ ਬਹੁਤ ਲਾਈਟ weight ਹੈਗਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹ ਵਾਲਾ ਪ੍ਰਿੰਟ ਦੇਖੋ, ਇਹ ਵਾਲਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ ਹਨਾ, ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਦਊਗਾ। ਬਾਕੀ ਤੁਹਾਡੇ ਹਨਾ ਸਟਿਚਿੰਗ ਤੇ ਡਿਪੈਂਡ ਹੁੰਦਾ ਵੀ ਤੁਸੀਂ ਕਿੱਦਾਂ ਦਾ ਸਿਲਾਈ ਕਰਵਾਉਣੇ ਹੋਗੇ ਸੂਟ। ਲਓ ਜੀ, ਇਹੋ ਜਿਹੇ ਪ੍ਰਿੰਟ ਤੁਹਾਨੂੰ ਕਿਤੋਂ ਨਹੀਂ ਮਿਲਣਗੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਤੇ ਇਹ ਵਾਲਾ ਕਲਰ ਦੇਖੋ, ਰਸਟ ਦੇ ਵਿੱਚ ਪ੍ਰਿੰਟ ਚੈੱਕ ਕਰੋ ਹਨਾ। ਬਹੁਤ ਜ਼ਿਆਦਾ ਡਿਮਾਂਡ ਹੈ ਭੈਣਾਂ ਦੀ ਹਨਾ ਸੂਟਾਂ ਦੀ। ਤੇ ਕੱਲ੍ਹ ਨਾ ਇੱਕ ਆਪਾਂ ਸਟੇਟਸ ਤੇ ਸੂਟ ਪਾਏ ਸੀਗੇ ਹਨਾ, ਬਹੁਤ ਜ਼ਿਆਦਾ ਭੈਣਾਂ ਨੇ ਲਾਈਕ ਕੀਤੇ, ਬੁਕਿੰਗਾਂ ਕਾਫੀ ਜ਼ਿਆਦਾ ਨੇਗੀਆਂ। ਇੱਕ ਵਾਰ ਨਾ ਜਦੋਂ ਸਟਾਕ ਆਪਣੇ ਕੋਲੇ ਆ ਗਿਆ ਜੀ, ਜ਼ਰੂਰ ਤੁਹਾਡੇ ਨਾਲ ਹਨਾ ਵੀਡੀਓ ਸ਼ੇਅਰ ਕਰਾਂਗੇ। ਜਿਹੜੀਆਂ ਭੈਣਾਂ ਰਹਿ ਗਈਆਂ, ਮੇਰੇ ਕੋਲੇ ਨੰਬਰ ਨਹੀਂ ਸੇਵ ਹੈਗੇ ਤਕਰੀਬਨ ਹਨਾ, ਮੇਰੇ ਕੋਲ ਵੀਹ ਕੁ ਪਰਸੈਂਟ ਨੰਬਰ ਸੇਵ ਨੇ ਭੈਣਾਂ ਦੇ। ਜਿਹੜੀਆਂ ਭੈਣਾਂ ਨੰਬਰ ਸੇਵ ਕਰਵਾਉਣਾ ਚਾਹੁੰਦੀਆਂ ਨੇ ਆਪਣੇ ਹਨਾ, ਤਾਂ ਤੁਸੀਂ ਆਪਣਾ ਨਾਮ, ਪਿੰਡ, ਸ਼ਹਿਰ ਜਿੱਥੋਂ ਵੀ ਪੈਂਦਾ ਉੱਥੇ ਦੱਸ ਦਿਓ। ਵੀਹ ਤੀਹ ਕੁ ਪਰਸੈਂਟ ਮੇਰੇ ਕੋਲੇ ਨੰਬਰ ਸੇਵ ਨੇ, ਫਿਰ ਵੀ ਬਹੁਤ ਜ਼ਿਆਦਾ ਨੰਬਰ ਸੇਵ ਨੇਗੇ, ਮਤਲਬ ਸੱਤਰ ਪਰਸੈਂਟ ਮੇਰੇ ਕੋਲੇ ਨੰਬਰ ਹੀ ਨਹੀਂ ਸੇਵ, ਅਨਸੇਵ ਨੰਬਰ ਨੇ ਮੇਰੇ ਫੋਨ ਦੇ ਵਿੱਚ। ਜਿਹੜੀਆਂ ਭੈਣਾਂ ਰਹਿ ਗਈਆਂ, ਆਪਾਂ ਜ਼ਰੂਰ ਤੁਹਾਡੇ ਲਈ ਹਨਾ ਵੀਡੀਓ ਜ਼ਰੂਰ ਅਪਲੋਡ ਕਰਾਂਗੇ, ਤੁਸੀਂ ਵੀ ਉਹ ਦੇਖਿਓ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਪਸ਼ਮੀਨੇ ਦੇ ਵਿੱਚ ਹੈਗਾ ਪ੍ਰਿੰਟ ਤੇ ਪ੍ਰਾਈਸ ਵੀ ਠੀਕ ਸੀਗਾ। ਵੈਸੇ ਤਾਂ ਉਹਨਾਂ ਦੀਆਂ ਬੁਕਿੰਗਾਂ ਇਸ ਉਹ 'ਤੇ ਹੋ ਗਈਆਂ, ਸਟੇਟਸ ਪਾਏ ਸੀਗੇ ਆਪਾਂ WhatsApp 'ਤੇ। ਬਾਕੀ ਆਪਾਂ ਇੱਕ ਗਰੁੱਪ ਹਨਾ ਬਣਾਵਾਂਗੇ, ਗਰੁੱਪ ਦੇ ਵਿੱਚ ਜਿਹੜੀਆਂ ਭੈਣਾਂ ਹਨਾ ਐਡ ਹੋਣਾ ਚਾਹਣਗੀਆਂ, ਤੁਹਾਨੂੰ ਆਪਾਂ ਲਿੰਕ ਸ਼ੇਅਰ ਕਰ ਦਾਂਗੇ, ਤੁਸੀਂ ਉਹਦੇ ਵਿੱਚ ਐਡ ਹੋ ਜਾਇਆ ਕਰੋ ਤੇ ਤੁਸੀਂ ਆਪਣਾ ਫੋਟੋ ਤੇ ਸਿਲੈਕਟ ਕਰਕੇ ਸੂਟ ਲੈਂਗੇ ਆਪਣਾ ਆਰਡਰ ਕਰ ਦਿਆ ਕਰੋ। ਉਹ ਸਾਰਿਆਂ ਨਾਲੋਂ ਸੌਖਾ ਤਰੀਕਾ, ਕਿਉਂਕਿ ਅਨਸੇਵ ਨੰਬਰ ਹੁੰਦਾ ਨਾ, ਉਹ ਭੈਣ ਨੂੰ ਆਪਾਂ ਲਿੰਕ ਸ਼ੇਅਰ ਕਰ ਦਿਆ ਕਰਾਂਗੇ, ਅਗਲੀ ਗਰੁੱਪ ਦੇ ਵਿੱਚ ਐਡ ਹੋ ਜਾਇਆ ਕਰੂਗੀ। ਆਪਾਂ ਗਰੁੱਪ ਜ਼ਰੂਰ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਸੀਂ ਇੱਦਾਂ ਆਪਣੇ ਸੂਟ ਸਿਲੈਕਟ ਕਰ ਲਿਆ ਕਰੋ। ਕੱਲ੍ਹ ਆਪਾਂ ਸਟੇਟਸ ਪਾਇਆ, ਵਧੀਆ ਰਿਸਪੌਂਸ ਰਿਹਾ। ਲਓ ਜੀ, ਵੈਸੇ ਅਸੀਂ ਵੀਡੀਓ ਅਪਲੋਡ ਕਰਨ ਦਾ ਵੀ ਜ਼ਿਆਦਾ ਉਹ ਰੱਖਦੇ ਨੇ, ਕਿਉਂਕਿ ਫੈਬਰਿਕ ਸਾਨੂੰ ਐ ਹੁੰਦਾ ਵੀ ਕੋਲ ਜਿਹੜਾ ਪਤਾ ਲੱਗੇ, ਪਰ ਉਹ ਫੈਬਰਿਕ ਅਸੀਂ ਸਟਾਕ ਲੈਂਦੇ ਆਂਗੇ ਤੇ ਉਹ ਫੈਬਰਿਕ ਬਹੁਤ ਵਧੀਆ ਸੀਗਾ ਤੇ ਵਧੀਆ ਘਰ ਦਾ ਸੀਗਾ, ਬਹੁਤ ਸੋਹਣਾ ਮਤਲਬ ਪ੍ਰਿੰਟ ਸੀਗੇ।
ਤੇ ਇਹ ਵਾਲਾ ਡਿਜ਼ਾਈਨ ਤੁਸੀਂ ਚੈੱਕ ਕਰੋ। ਵਿੱਚ ਦੀ ਤੁਹਾਡੇ ਨਾਲ ਹਨਾ ਗੱਲਾਂ ਬਾਤਾਂ ਜਿੱਦਾਂ ਜਿੱਦਾਂ ਮੇਰੇ ਦਿਮਾਗ 'ਚ ਆਈ ਜਾਂਦੀ ਕੋਈ ਚੀਜ਼, ਮੈਂ ਤੁਹਾਨੂੰ ਦੱਸੀ ਜਾਂਦੀ ਹੈਗੀ, ਤੇ ਵੀ ਕੋਈ ਵੀ ਭੈਣ ਰਹਿ ਨਾ ਜਾਵੇ ਹਨਾ। ਮੈਨੂੰ ਐ ਹੁੰਦਾ ਵੀ ਚਲੋ ਹਨਾ, ਤੁਸੀਂ ਇੰਨਾ ਸਾਰਾ ਹਨਾ ਵਧੀਆ ਆਪਣੇ ਬੁਟੀਕ ਨੂੰ ਪਿਆਰ ਕਰਦੇ ਹੋ। ਇਹ ਮੇਰੇ ਕੱਲੀ ਦਾ ਬੁਟੀਕ ਨਹੀਂ ਹੈਗਾ, ਤੁਹਾਡੇ ਸਾਰੀਆਂ ਭੈਣਾਂ ਦੀ ਹਨਾ ਬਦੌਲਤ ਇਹ ਮੇਰਾ ਬੁਟੀਕ ਚੱਲ ਰਿਹਾ ਹੈਗਾ। ਸਾਰਿਆਂ ਦਾ ਹਨਾ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਹੈਗਾ, ਤੇ ਤੁਸੀਂ ਮੇਰੀ ਇੰਨੀ ਸਪੋਰਟ ਕਰੀ ਹਨਾ। ਤੇ ਮੈਨੂੰ ਐ ਹੁੰਦਾ ਵੀ ਕੋਈ ਵੀ ਭੈਣ ਰਹਿ ਨਾ ਜਾਵੇ ਹਨਾ, ਵੀ ਕੋਈ ਕਿੱਦਾਂ ਦਾ ਚੀਜ਼ ਪਸੰਦ ਕਰਦੇ ਨੇ, ਕੋਈ ਕਿਵੇਂ ਦੀ ਪਸੰਦ ਕਰਦੇ ਨੇਗੇ। ਤਾਂ ਕਰਕੇ ਮੈਨੂੰ ਇਹ ਹੁੰਦਾ ਹੈ ਨਾ, ਗਰੁੱਪ ਦੇ ਵਿੱਚ ਜ਼ਰੂਰ ਐਡ ਹੋਇਓ, ਇੰਸਟਾਗ੍ਰਾਮ ਨੂੰ ਜ਼ਰੂਰ ਫੋਲੋ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਇੰਸਟਾਗ੍ਰਾਮ ਦਾ ਲਿੰਕ ਸ਼ੇਅਰ ਕਰਵਾ ਲਓ, ਜਿਹੜੀਆਂ ਭੈਣਾਂ ਰਹਿੰਦੀਆਂ ਨੇ ਹਨਾ ਫੋਲੋ ਕਰ ਲਿਓ। ਤੇ ਅੱਜ ਵਾਲੇ ਸੂਟ ਜੀ ਬਹੁਤ ਵਧੀਆ ਨੇ, ਪਿਓਰ ਦੇ ਵਿੱਚ ਨੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਵਧੀਆ ਕੁਆਲਿਟੀ ਦੇ ਸੂਟ ਨੇਗੇ। ਲਓ ਜੀ, ਇਸ ਤੋਂ ਬਾਅਦ ਇਹ ਵਾਲਾ ਨਾ ਆਪਾਂ ਪੂਰਾ ਲੋਟ ਲੈ ਕੇ ਆਏ ਹੋਇਆਂਗੇ ਤੇ ਰਿਪੀਟ ਸਾਰੇ ਸੂਟ ਆਏ ਨੇਗੇ। ਇਹਦੇ ਨਾਲ ਦਾ ਮੈਂ ਆਪਣਾ ਸੂਟ ਸਟਿਚ ਕਰਨਾ ਦਿੱਤਾ ਹੋਇਆ, ਮੈਨੂੰ ਬਹੁਤ ਸੋਹਣਾ ਲੱਗਿਆ ਕਲਰ। ਇਹਦੇ ਵਿੱਚ ਦੋ ਕਲਰ ਨੇਗੇ। ਭੈਣਾਂ ਹਨਾ ਪਹਿਲਾਂ ਵੀਡੀਓ ਪਾਈ ਸੀਗੀ, ਲੈ ਗਏ ਸੀਗੇ ਇਹ ਵਾਲੇ ਸੂਟ ਤੇ ਬਹੁਤ ਵਧੀਆ ਪਸੰਦ ਕੀਤੇ ਨੇ ਸਾਰੀਆਂ ਭੈਣਾਂ ਨੇ ਇਹ ਵਾਲੇ ਸੂਟ, ਤੇ ਕਾਫੀ ਵਧੀਆ ਸੇਲਿੰਗ ਹੋਈ ਸੀਗੀ ਇਹ ਵਾਲੇ ਸੂਟਾਂ ਦੀ। ਜਿੱਦਾਂ ਇਹ ਵਾਲਾ ਕਲਰ ਤੁਸੀਂ ਚੈੱਕ ਕਰੋ ਹਨਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਪ੍ਰਿੰਟ ਵੀ ਤੁਸੀਂ ਦੇਖੋ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਬਾਕੀ ਹਨਾ ਦੁਪੱਟੇ ਤੁਹਾਡੇ ਨਾਲ ਜ਼ਰੂਰ ਜਿਹੜੇ ਡਾਈ ਕੀਤੇ ਹੋਏ ਨੇ ਨਾ, ਤੇ ਬਹੁਤ ਸੋਹਣੇ ਡਿਜ਼ਾਈਨ ਆਪਾਂ ਪਵਾਏ ਨੇ ਇਸ ਵਾਰ ਦੁਪੱਟਿਆਂ ਦੇ ਵਿੱਚ, ਜ਼ਰੂਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਦੇਖੋ, ਆਪਾਂ ਬੁਟੀਕ ਦਾ ਕੰਮ ਕਰਦੇ ਹਾਂ ਹਨਾ, ਸਾਡਾ ਕੰਮ ਹੈ ਜੀ ਤੁਹਾਡੇ ਤੱਕ ਸ਼ੇਅਰ ਕਰਨੀ ਹਰ ਇੱਕ ਚੀਜ਼। ਤੁਸੀਂ ਉਸ ਅਕੋਰਡਿੰਗ ਚੀਜ਼ ਨੂੰ ਪਸੰਦ ਕਰਦੇ ਹੋਗੇ ਹਨਾ, ਫਿਰ ਤੁਸੀਂ ਆਪਣਾ ਦੱਸਦੇ ਹੋ ਵੀ ਸਾਡਾ ਇਸ ਤਰ੍ਹਾਂ ਦੇ ਡਿਜ਼ਾਈਨਿੰਗ ਤਿਆਰ ਕਰਦੇ ਹੋ ਨਾ ਸੂਟ ਦੀ। ਪਲੀਜ਼ ਹਨਾ ਆਪਣੀ ਪਰ ਡਿਟੇਲ ਜ਼ਰੂਰ ਭੇਜਿਆ ਕਰੋ। ਜਿਹੜੀਆਂ ਭੈਣਾਂ ਫੋਨ ਤੇ ਗੱਲ ਕਰਕੇ ਹਨਾ ਮੈਂ ਭੁੱਲ ਜਾਂਦੀ ਹੈਗੀ, ਕਿਉਂਕਿ ਕਾਫੀ ਡੇਲੀ ਦੇ ਆਰਡਰ ਹੁੰਦੇ ਨੇਗੇ, ਤਾਂ ਕਰਕੇ ਕਈ ਵਾਰ ਦਿਮਾਗ ਚੋਂ ਗੱਲ ਨਿਕਲ ਜਾਂਦੀ ਹੈਗੀ। ਡਿਟੇਲ ਭੇਜ ਦਿਆ ਕਰੋ। ਇੱਕ ਵਾਰ ਅਸੀਂ ਸੂਟ ਲਗਵਾਉਣ ਤੋਂ ਪਹਿਲਾਂ ਡਿਟੇਲ ਜ਼ਰੂਰ ਚੈੱਕ ਕਰਦੇ ਹਾਂ WhatsApp ਤੇ ਵੀ ਕਿੱਦਾਂ ਭੇਜੀ ਹੋਈ ਹੈ। ਲਓ ਜੀ, ਇਹ ਵਾਲਾ ਸੂਟ ਵੀ ਤੁਸੀਂ ਦੇਖ ਲਓ ਨਾ, ਡਾਰਕ ਗ੍ਰੇ ਦੇ ਉੱਪਰ ਬਹੁਤ ਸੋਹਣਾ ਕੰਬੀਨੇਸ਼ਨ ਹੈਗਾ। ਕੋਈ ਸੂਟ ਇਦਾਂ ਨਹੀਂ ਕਹਿ ਸਕਦੇ ਹੈਗੇ ਵੀ ਸੋਹਣਾ ਨਹੀਂ ਹੈਗਾ, ਵੀ ਕੋਈ ਇੱਕ ਵੀ ਸੂਟ ਇਦਾਂ ਨਹੀਂ ਹੈਗਾ ਵੀ ਇਹਦੇ ਵਿੱਚ ਆਪਾਂ ਇਦਾਂ ਕਹਿ ਦਈਏ ਹਨਾ ਵੀ ਸੋਹਣਾ ਨਹੀਂ ਹੈਗਾ। ਲਓ ਜੀ, ਇਹ ਵਾਲਾ ਦੇਖੋ, ਇਹ ਵਾਲਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਬਾਕੀ ਹੈ ਨਾ ਦੁਪੱਟੇ ਜੇ ਤੁਸੀਂ ਸਾਡੇ ਤੇ ਛੱਡੋਗੇ ਗੱਲ, ਅਸੀਂ ਬਹੁਤ ਸੋਹਣੇ ਤੁਹਾਨੂੰ ਆਪਣੇ ਖੁਦ ਹਨਾ, ਕਿਉਂਕਿ ਸੋਚ ਸਮਝ ਕੇ ਵੀ ਖੁਦ ਕਿੱਦਾਂ ਡਾਈ ਕਰਵਾਉਣੇ ਨੇਗੇ, ਕਿਵੇਂ ਦੇ ਕਰਵਾਉਣੇ ਨੇਗੇ, ਉਹ ਸਾਰਾ ਸੋਚ ਕੇ ਹਨਾ ਫਿਰ ਅਸੀਂ ਦੁਪੱਟੇ ਡਾਈ ਕਰਨੇ ਦਿੰਦੇ ਹਾਂ। ਸਿਲਾਈ ਕਰਨੇ ਵੀ ਕਿਵੇਂ ਦਾ ਡਿਜ਼ਾਈਨ ਪਵਾਉਣਾ ਹਨਾ, ਤੇ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਕੰਮ ਕਰਦੇ। ਕਈ ਵਾਰ ਦਿਮਾਗ 'ਚੋਂ ਚੀਜ਼ਾਂ ਸਕਿੱਪ ਹੋ ਜਾਂਦੀਆਂ ਹੁੰਦੀਆਂ ਨੇਗੀਆਂ, ਤਾਂ ਹੀ ਅਸੀਂ ਕਹਿੰਦੇ ਹੁੰਦੇ ਹਾਂ ਜੀ ਵੀ ਤੁਸੀਂ ਆਪਣੀ ਡਿਟੇਲ ਭੇਜ ਦਿਆ ਕਰੋ, ਸਾਨੂੰ ਪਤਾ ਲੱਗ ਜਾਂਦਾ ਹੁੰਦਾ ਹੈਗਾ।
ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਹੋਣਗੇ, ਪਸੰਦ ਆਏ ਹੋਣਗੇ। ਕਮੈਂਟ ਜ਼ਰੂਰ ਕਰਿਓ, ਅਸੀਂ ਹਰ ਇੱਕ ਭੈਣ ਦਾ ਕਮੈਂਟ ਰੀਡ ਕਰਦੇ ਆਂਗੇ, ਰਿਪਲਾਈ ਵੀ ਕਰਦੇ ਆਂਗੇ ਤੇ ਜਦੋਂ ਵੀ ਸਾਨੂੰ ਟਾਈਮ ਲੱਗਦਾ ਅਸੀਂ ਜ਼ਰੂਰ ਹਨਾ ਰਿਪਲਾਈ ਵੀ ਕਰਦੇ ਆਂਗੇ। ਤੇ ਬਾਕੀ ਤੁਸੀਂ ਹਨਾ ਵਿਆਹ ਸ਼ਾਦੀਆਂ ਲਈ ਆਰਡਰ ਦੇਣਾ ਚਾਹੁੰਦੇ ਹੋ ਹੈਂਡ ਆਰੀ ਮਸ਼ੀਨ ਦੇ ਵਿੱਚ, ਆਪਾਂ ਬਹੁਤ ਸਾਰੀਆਂ ਵੀਡੀਓਜ਼ ਭੈਣਾਂ ਨੇ ਮਤਲਬ ਜਿਨ੍ਹਾਂ ਨੇ ਆਰਡਰ ਰੈਡੀ ਕਰਵਾਏ ਨੇ ਆਪਣੇ ਸੂਟਸ ਦੇ ਹਨਾ, ਆਪਾਂ ਵੀਡੀਓ ਅਪਲੋਡ ਕਰ ਚੁੱਕੇ ਹਾਂ। ਅੱਗੇ ਨੈਕਸਟ ਆਰਡਰ ਨੇ ਜਿਹੜੇ ਆਪਣੇ ਰੈਡੀ ਹੋ ਰਹੇ ਨੇ, ਜਦੋਂ ਰੈਡੀ ਹੋ ਕੇ ਆ ਗਏ ਜ਼ਰੂਰ ਤੁਹਾਡੇ ਨਾਲ ਫਿਰ ਤੋਂ ਆਪਾਂ ਵੀਡੀਓ ਲੈ ਕੇ ਆਵਾਂਗੇ। ਉਮੀਦ ਹੈ ਜੀ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।